ਪੰਦਰਾਂ ਕਿਲੋ ਸੱਤ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਆ। ਇਹਦੇ ਚ ਫਿਲਹਾਲ ਇੱਕ ਜਿਹੜਾ ਹੈਗਾ ਵਾ ਸਮਗਲਰ ਅਰੈਸਟ ਕੀਤਾ ਗਿਆ, ਰਮੇਸ਼ ਹਮੇਸ਼ਾ ਨਾਂ ਦਾ, ਔਰ ਫਰਦਰ ਜਿਹੜਾ ਹੈਗਾ ਇਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ। ਫਾਰਵਰਡ ਬੈਕਵਰਡ ਲਿੰਕ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਔਰ ਫਰਦਰ ਜਿਹੜੀਆਂ ਅਰੈਸਟ ਰਿਕਵਰੀਜ਼ ਆ, ਉਹ ਵੀ ਜਲਦ ਹੋਣਗੀਆਂ।
ਸਰ, ਇਹ ਕਿੱਥੋਂ ਲੈ ਕੇ ਆਇਆ ਹੈਗਾ ਸੀ ਔਰ ਇਹਨੇ ਕਿੱਥੇ ਸਪਲਾਈ ਕਰਨੀ ਹੈਗੀ ਸੀ?
ਜਿਹੜੀ ਇਹਦੀ ਇਨੀਸ਼ੀਅਲੀ ਜਿਹੜੀ ਅਸੀਂ ਪੁੱਛਗਿੱਛ ਕੀਤੀ ਹੈ, ਜਿਹੜੀ ਇੰਟਰੋਗੇਸ਼ਨ ਚ ਆਇਆ, ਐਡਜੋਇਨਿੰਗ ਡਿਸਟ੍ਰਿਕਟਸ ਦੇ ਵਿੱਚੋਂ ਇਹਨੂੰ ਇਹ ਜਿਹੜੀ ਹੈਗੀ ਆ ਇਹ ਸਪਲਾਈ ਮਿਲੀ ਹੈ ਇਹਨੂੰ। ਔਰ ਕਿਹੜੇ ਕਿਹੜੇ ਸਮਗਲਰ ਆ ਜਿੰਨੇ ਪਾਕਿਸਤਾਨ, ਕਿਉਂਕਿ ਇਹ ਜਿੰਨੀ ਵੀ ਇਹ ਹੈਗੀ ਹੈਰੋਇਨ, ਇਹ ਸਾਡੇ ਜਿਹੜੀਆਂ ਜਿੰਨੀਆਂ ਵੀ ਸਾਡੀਆਂ ਇੰਟੈਲੀਜੈਂਸ ਇਨਪੁਟਸ ਹੈਗੀਆਂ ਨੇ, ਹਿਊਮਨ ਜਿਹੜੀਆਂ ਸਾਨੂੰ ਇਨਪੁਟਸ ਹੈਗੀਆਂ ਨੇ, ਸਾਡੀ ਹਿਊਮਨ ਇੰਟੈਲੀਜੈਂਸ ਹੈਗੀ ਆ, ਉੱਥੋਂ ਇਹ ਬਾਰਡਰ ਪਾਰ ਤੋਂ ਜਿਹੜੀ ਆ ਇਹ ਮੰਗਵਾਈ ਗਈ ਹੈ। ਕਿਹੜੇ ਸਮਗਲਰ ਨੇ ਮੰਗਾਈ ਹੈ, ਵੈਦਰ ਇਹਦਾ ਸਿੱਧਾ ਕਨੈਕਟ ਉੱਥੇ ਹੈਗਾ ਜਾਂ ਇਹਦਾ ਕੋਈ ਹੋਰ ਵਿੱਚ ਰਾਹ ਦੇ ਵਿੱਚ ਕੋਈ ਹੋਰ ਸਮਗਲਰ ਨਾਲ ਰਾਬਤਾ ਸੀਗਾ ਤੇ ਉਹਦਾ ਅੱਗੇ ਰਾਬਤਾ ਸੀਗਾ, ਇਹ ਸਾਰੀ ਚੀਜ਼ ਤੇ ਅਸੀਂ ਵਰਕਆਊਟ ਕਰ ਰਹੇ ਹਾਂ। ਔਰ ਜਿਹੜੇ ਜਿਹੜੇ ਵੀ ਇਹਦੇ 'ਚ ਹੋਰ ਬਿਗ ਫਿਸ਼ ਇਨਵੋਲਵ ਹੋਣਗੀਆਂ, we will arrest, ਉਹਨਾਂ ਸਾਰਿਆਂ ਨੂੰ ਵੀ ਅਸੀਂ ਸਲਾਖਾਂ ਪਿੱਛੇ ਧੱਕਾਂਗੇ।
ਸਰ, ਕਿਤੇ ਨਾ ਕਿਤੇ ਮੰਨਿਆ ਜਾ ਸਕਦਾ ਹੈ ਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਹ ਰੰਗ ਲਿਆ ਰਹੀ ਹੈ, ਕਿਉਂਕਿ ਪਹਿਲੀ ਵਾਰ ਹੋਇਆ ਫਿਰੋਜ਼ਪੁਰ ਦੇ ਵਿੱਚ ਕਿ ਚਾਰ ਪੰਜ ਮਹੀਨਿਆਂ ਦੇ ਵਿੱਚ ਇੱਕ ਸੌ ਚਾਲੀ ਕਿਲੋਗ੍ਰਾਮ ਦੇ ਕਰੀਬ ਜਿਹੜੀ ਹੈ ਹੈਰੋਇਨ ਹੁਣ ਤੱਕ ਫੜੀ ਗਈ ਹੈ। ਕੀ ਤੁਸੀਂ ਮੰਨਦੇ ਹੋ ਕਿ ਹੋਰ ਵੀ ਇਹ ਇਸ ਤੋਂ ਵੱਡੀ ਪ੍ਰਾਪਤੀ ਹੋ ਸਕਦੀ ਹੈ?
ਬਿਲਕੁਲ ਜੀ, ਬਹੁਤ ਬੜੇ ਢੰਗ ਦੇ ਨਾਲ ਔਰ ਬੜੀਆਂ ਏਜੰਸੀਜ਼ ਜਿਹੜੀਆਂ ਲੋਕਲ ਸਾਡੇ ਡਿਸਟ੍ਰਿਕਟ ਪੁਲਿਸ ਹੈਗੀਆਂ, ਉਹ ਤੇ ਕੰਮ ਕਰ ਹੀ ਰਹੇ ਨੇ। ਉਹਦੇ ਨਾਲ ਨਾਲ ਸਾਡਾ ਗੈਂਗਸਟਰ ਫਰੰਟ ਤੇ ਵੀ ਏਜੀਟੀਐਫ, ਕਾਊਂਟਰ ਇੰਟੈਲੀਜੈਂਸ, ਇਹ ਸਾਰੀਆਂ ਏਜੰਸੀਜ਼ ਜਿਹੜੀਆਂ ਗੈਂਗਸਟਰ ਫਰੰਟ ਤੇ ਵੀ ਕੰਮ ਕਰ ਰਹੀਆਂ। ਏਐਨਟੀਐਫ ਜਿਹੜੀ ਆ ਸਾਡੀ ਯੂਨਿਟ ਹੈਗਾ ਵਾ ਪੰਜਾਬ ਪੁਲਿਸ ਦਾ, ਉਹ ਜਿਹੜਾ ਹੈਗਾ ਐਂਟੀ ਨਾਰਕੋਟਿਕਸ ਤੇ ਕੰਮ ਕਰ ਰਿਹਾ ਔਰ ਬਹੁਤ ਵੱਡੀਆਂ ਰਿਕਵਰੀਜ਼ ਤੇ ਔਰ ਬਹੁਤ ਵੱਡੇ ਹੋਰ ਵੀ ਜਿਹੜੇ ਵੱਡੇ ਮਗਰਮੱਛ ਆਪਾਂ ਕਹਿੰਦੇ ਆ, ਉਹ ਸਾਡੇ ਜਿਹੜੇ ਆ ਉਹ ਜਾਲ 'ਚ ਆ ਰਹੇ ਆ ਔਰ ਉਹਨਾਂ ਸਾਰਿਆਂ ਨੂੰ ਫੜ ਕੇ ਇਸ ਸਲਾਖਾਂ ਪਿੱਛੇ ਸੁੱਟਿਆ ਜਾਊਗਾ। ਮਤਲਬ ਇਹ ਨਹੀਂ ਹੈਗਾ ਵੀ ਜਿਹੜੇ ਚੁੱਟ ਪੁੱਟ ਜਾਂ ਦੋ ਗ੍ਰਾਮ, ਪੰਜ ਗ੍ਰਾਮ, ਦਸ ਗ੍ਰਾਮ ਵਾਲੇ ਠੀਕ ਆ, ਉਹਨਾਂ ਤੇ ਤੇ ਕਾਰਵਾਈ ਬਣਦੀ ਬਣਦੀ ਆ, ਪਰ ਅਸੀਂ ਪੂਰੇ ਜ਼ੋਰ ਦੇ ਨਾਲ ਜਿਹੜੀਆਂ ਬਿਗ ਫਿਸ਼ ਜਿਹਨੂੰ ਕਹਿੰਦੇ, ਵੱਡੇ ਸਮਗਲਰ, ਉਹਨਾਂ ਦੇ ਮਗਰ ਪਏ ਹੋਏ ਆ ਔਰ ਜਿੱਦਾਂ ਜਿੱਦਾਂ ਸਾਡੇ ਹੱਥ ਆ ਗਏ, ਉਹਨਾਂ ਨੂੰ ਮਿਸਾਲੀ ਸਜ਼ਾ ਵੀ ਦਵਾਈ ਜਾਊਗੀ ਕੇਸਾਂ ਦੀ ਪੈਰਵਾਈ ਪ੍ਰੋਪਰ ਕਰਕੇ। ਔਰ ਜਿਹੜੀਆਂ ਜਿਹੜੀਆਂ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ, ਪਿੱਛੇ ਜੇ ਤੁਸੀਂ ਵੇਖਿਆ ਵੀ ਕਾਫੀ ਪ੍ਰਾਪਰਟੀਆਂ ਇਹਨਾਂ ਦੀਆਂ ਡਿਮੋਲਿਸ਼ ਕੀਤੀਆਂ ਗਈਆਂ ਔਰ ਜਿਹੜੀਆਂ ਵੱਡੀਆਂ ਮੱਛੀਆਂ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜਿਹੜੀਆਂ ਜ਼ਬਤ ਵੀ ਕੀਤੀਆਂ ਜਾਣਗੀਆਂ। ਫੋਰਫੀਚਰ ਵੀ ਉਹਨਾਂ ਪ੍ਰਾਪਰਟੀਆਂ ਦਾ, ਅਠਾਹਠ ਐਫ ਸਾਡੀ ਇੱਕ ਧਾਰਾ ਹੈਗੀ, ਕੰਪੀਟੈਂਟ ਅਥਾਰਟੀਜ਼ ਤੋਂ ਇਹਨਾਂ ਦੇ ਕੇਸ ਬਣਾ ਕੇ ਉਹਨਾਂ ਦੀਆਂ ਫੋਰਫੀਚਰ ਆਫ ਪ੍ਰਾਪਰਟੀਆਂ ਵੀ ਕਰਾਈਆਂ ਜਾਣਗੀਆਂ। ਔਰ ਜਿਹੜੇ ਜਿਹੜੇ ਇਹਨਾਂ ਨੇ ਇਸ ਮਾੜੇ ਧੰਦੇ ਤੋਂ ਇਹਨਾਂ ਨੇ ਜਿਹੜੀਆਂ ਪ੍ਰਾਪਰਟੀਆਂ ਤੇ ਹੋਰ ਜਾਇਦਾਦਾਂ ਬਣਾਈਆਂ ਨੇ, ਉਹ ਸਾਰੀਆਂ ਜਾਇਦਾਦਾਂ ਨੂੰ ਵੀ ਜਿਹੜਾ ਜ਼ਬਤ ਵੀ ਕਰਾਇਆ ਜਾਊਗਾ, ਕੁਰਕ ਵੀ ਕਰਾਇਆ।
ਸਰ, ਇਸ ਸਾਲ ਦੇ ਵਿੱਚ ਕਿੰਨੇ ਮੁਕੱਦਮੇ ਦਰਜ ਕੀਤੇ ਔਰ ਕਿੰਨੇ ਨਸ਼ਾ ਤਸਕਰ ਜਿਹੜੇ ਹੁਣ ਤੱਕ ਫੜ ਲਿੱਤੇ ਗਏ?
ਸਰ, ਰਮੇਸ਼ ਕੁਮਾਰ ਦੇ ਉੱਪਰ ਪਹਿਲਾਂ ਵੀ
ਫਿਰੋਜ਼ਪੁਰ ਡਿਸਟ੍ਰਿਕਟਸ ਦੇ ਵਿੱਚ ਜੀ ਅੱਠ ਸੌ ਕੇਸਾਂ ਦੇ ਵਿੱਚ ਦਸ ਸੌ ਬੱਤੀ ਅਕਿਊਜ਼ਡ ਸਿਰਫ ਐਨਡੀ ਦੇ, ਜਿਹੜੇ ਕਿ ਆ ਨਸ਼ੇ ਵਾਲੇ ਐਨਡੀਪੀਐਸ ਐਕਟ ਦੇ ਵਿੱਚ ਜਿਹੜੇ ਮੁਕੱਦਮੇ ਦਰਜ ਹੋਏ, ਉਹਦੇ 'ਚ ਇੰਨੀਆਂ ਗ੍ਰਿਫਤਾਰੀਆਂ ਹੋਈਆਂ, ਵਿੱਚ I feel ਕਿ ਜਿਹੜੇ ਇਹ ਜ- ਜਿਹੜੇ ਜਿਹੜੀਆਂ ਫਿਗਰਸ ਨੇ, ਇਸ ਸਟੇਟ ਦੀਆਂ one of the best figures ਹੈਗੀਆਂ।
ਸਰ, ਇਹ ਜਿਹੜਾ ਬੰਦਾ ਫੜਿਆ, ਇਹਦੇ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈਗੇ ਆ?
ਸਰ, ਇਸ ਦੇ ਨਾਲ ਜਿਵੇਂ
ਹਾਂ, ਜਿਹੜੇ ਸਾਡੇ ਕੋਲ ਇਸ ਵੇਲੇ ਰਿਕਾਰਡ ਦੇ ਵਿੱਚ ਆਏ, ਇਹਦੇ ਤੇ ਪੰਜ ਮੁਕੱਦਮੇ ਦਰਜ ਨੇ। ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਇਹਦੇ ਚਾਰ ਆ, ਇੱਕ ਇਹਦਾ ਕ੍ਰਾਈਮ ਬ੍ਰਾਂਚ ਦਿੱਲੀ 'ਚ ਵੀ ਦਰਜ ਆ।
ਸਰ ਸਰ ਇਸੇ ਤਰ੍ਹਾਂ ਹੀ ਡਰੱਗ ਪੈਡਲਰ ਹੁਣ ਤੱਕ ਫੜੇ ਜਾ ਚੁੱਕੇ ਨੇ ਜਾਂ ਇਸ ਦੇ ਨਾਲ ਤੁਸੀਂ ਮਾਸਟਰਮਾਈਂਡ ਵੀ ਫੜੇ ਆ?
ਸੋ ਇਹ ਇਹ ਸਾਰੇ
ਮਾਸਟਰਮਾਈਂਡ ਜਿੱਥੋਂ ਕਿ ਡਰੱਗ ਸਾਰਾ ਪੰਜਾਬ ਜਾਂ ਕਿਤੇ ਸਰਕਲ ਹੁੰਦਾ, ਇਹ ਤਾਂ ਤੁਸੀਂ ਡਰੱਗ ਪੈਡਲਰ ਫੜੇ ਆ, ਨਾਲ ਦੀ ਨਾਲ ਮਾਸਟਰਮਾਈਂਡ ਵੀ ਕੋਈ ਤੁਹਾਡੇ ਕਾਬੂ ਆਇਆ ਹੁਣ ਤੱਕ?
ਬਿਲਕੁਲ ਜੀ, ਬਿਗ ਫਿਸ਼ ਉਹੀ ਹੁੰਦੀ ਹੈ ਜਿਹੜੇ ਵੱਡੇ ਸਮਗਲਰ।
ਜੀ, ਉਹਨਾਂ ਦੀ ਗਿਣਤੀ ਕਿੰਨੀ ਹੈ ਜੀ?
ਉਹਨਾਂ ਦੀ ਗਿਣਤੀ ਤੇ ਮੰਨ ਲਓ ਜੇ ਤੁਸੀਂ ਡਿਸਟ੍ਰਿਕਟ ਵਾਈਜ਼ ਵੇਖੋ ਤੇ ਜਿਹੜੀ ਗਿਣਤੀ ਆ ਉਹ ਫਿਗਰ ਅੱਡ ਹੋਊਗੀ, ਰੇਂਜ ਦੀ ਫਿਗਰ ਅੱਡ ਆ। ਮਤਲਬ ਜਿਹੜੀ ਫਿਗਰ ਆ, that is very decent.
ਹੂੰ।